ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਅੱਜ ਦੀ ਵਿਚਾਰ ਦਾ ਵਿਸ਼ਾ ਗੁਰਬਾਣੀ ਗੁਰੂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਸਮਝਾਉਂਦੇ ਨੇ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਇਹ ਹਰ ਰੋਜ਼ ਰੋਜ਼ਾਨਾ ਆਪਣੇ ਸਾਰਿਆਂ ਦੇ ਨਾਲ ਪ੍ਰੈਕਟੀਕਲ ਹੁੰਦਾ ਏ। ਤੁਸੀਂ ਵੇਖੋ, ਜਦੋਂ ਆਪਾਂ ਸੌਣ ਲਈ ਬੈੱਡ 'ਤੇ ਆਰਾਮ ਕਰਨ ਲਈ ਜਾਂਦੇ ਹਾਂ, ਉਦੋਂ ਆਪਾਂ ਕਿਵੇਂ ਅੱਖਾਂ ਬੰਦ ਹੁੰਦੀਆਂ ਨੇ, ਸਹਿਜੇ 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 ਆਪਣਾ ਸਰੀਰ ਇੱਥੇ ਭੁੱਲ ਜਾਂਦਾ ਏ ਅਤੇ ਮਨ ਵਿੱਚੋਂ ਨਿਕਲ ਜਾਂਦਾ। ਗੁਰਬਾਣੀ ਵਿੱਚ ਕਹਿੰਦੇ ਆ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਨੂੰ ਖੋਜੋ, ਤਨ ਛੂਟੇ ਮਨ ਕਹਾਂ ਸਮਾਈ। ਤਨ ਛੁੱਟ ਗਿਆ ਤੇ ਮਨ ਕਿੱਧਰ ਗਿਆ? ਲੱਭੋ, ਮਹਾਰਾਜ ਕਹਿੰਦੇ। ਇਹ ਆਪਣੀ ਇੱਕ ਤਰ੍ਹਾਂ ਦੀ ਸ਼ਾਰਟ ਟਾਈਮ ਮੌਤ ਕਹਿ ਸਕਦੇ ਜਿਹਨੂੰ ਗੁਰਬਾਣੀ ਗੁਰੂ ਦੇ ਵਿੱਚ ਜਿਹਨੂੰ ਛੋਟਾ ਮਰਨਾ ਕਹਿੰਦੇ ਨੇ। ਸੋ ਗੁਰਮੁਖ ਪਿਆਰਿਓ, ਇਸ ਵਿਚਾਰ ਨਾਲ ਆਪਾਂ ਸਮਝਣਾ ਹੈ ਕਿ ਮਨ, ਹੁਣ ਆਪਾਂ ਜਿਵੇਂ ਇੱਕ ਉਦਾਹਰਨ ਇੱਕ ਹੋਰ ਤੁਹਾਨੂੰ ਦਿੰਦੇ ਹਾਂ ਕਿ ਆਪਾਂ ਅੱਜ ਦੀ ਦਿਹਾੜੀ ਆਪਣੀ 3000, 4000, ਲੱਖ ਰੁਪਈਆ ਵੀ ਦਿਹਾੜੀ ਆਪਣੀ ਪਈ, ਅੱਜ ਆਪਾਂ ਪੈਸੇ ਲੱਖ ਰੁਪਈਆ ਲਿਆਏ ਆ, ਤੇ ਆਪਾਂ ਨੂੰ ਗੁਰਮੁਖ ਪਿਆਰੇ ਗੁਰਬਾਣੀ 'ਚ ਸਮਝਾਉਂਦੇ ਨੇ ਕਿ ਜੇ ਆਪਾਂ ਕਹੀਏ ਕਿ ਲੱਖ ਰੁਪਈਆ ਆਪਾਂ ਸਿਰਹਾਣੇ ਦੇ ਥੱਲੇ ਵੀ ਰੱਖ ਲਈਏ, ਕੀ ਉਹ ਆਪਣੇ ਨਾਲ ਸਿਰਹਾਣੇ ਤੇ ਆਪਾਂ ਉਸ ਜਗ੍ਹਾ 'ਤੇ ਲੈ ਕੇ ਜਾ ਸਕਦੇ ਹਾਂ ਜਿੱਥੇ ਆਪਣਾ ਮਨ ਜਾਂਦਾ ਹੈ, ਜਿੱਥੋਂ ਤਨ ਛੱਡਣ ਤੋਂ ਬਾਅਦ ਆਪਾਂ ਚਲੇ ਜਾਂਦੇ ਹਾਂ?